ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਆਪਣੇ ਚੈਨਲ ਤੇ। ਕਿਵੇਂ ਹੋ ਜੀ ਤੁਸੀਂ ਸਾਰੇ? ਉਮੀਦ ਆ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਸਾਰੇ ਠੀਕ ਠਾਕ ਹੋਵੋਗੇ ਤੇ ਰਾਜੀ ਖੁਸ਼ੀ ਹੋਵੋਗੇ। ਵਾਹਿਗੁਰੂ ਜੀ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖਣ ਜੀ। ਇਹ ਹੈ ਜੀ ਕੱਲ੍ਹ ਸਵੇਰ ਦਾ ਟਾਈਮ। ਇਹ ਆਪਾਂ ਆਟਾ ਪਿਹਾ ਕੇ ਲਿਆਂਦਾ ਸੀ, ਉਹਨੂੰ ਪਾਵਾਂਗੇ ਜੀ ਢੋਲੀ ਦੇ ਵਿੱਚ। ਪਹਿਲਾਂ ਆਟਾ ਆਪਣਾ ਖਤਮ ਹੋ ਗਿਆ ਸੀ। ਇਹ ਜਿਹੜੀ ਆਪਾਂ ਕਣਕ ਧੋ ਕੇ ਰੱਖੀ ਸੀ ਠੰਡ ਤੋਂ ਪਹਿਲਾਂ ਧੁੰਦਾਂ ਤੋਂ, ਉਹ ਪਈ ਸੀਗੀ, ਆਟਾ ਉਹਦਾ ਪਿਹਾਇਆ। ਇੱਕ ਆਪਾਂ ਧੋ ਕੇ ਉਦੋਂ ਸੁਕਾ ਕੇ ਪਿਹਾ ਲਿਆ ਸੀ ਤੇ ਹੁਣ ਪਿਹਾਇਆ ਜੀ ਇੱਕ, ਤੇ ਹਜੇ ਇੱਕ ਪੀਹਣੇ ਦੀ ਪਈ ਹੈ, ਉਹ ਫੇਰ ਪਿਹਾ ਲਾਂਗੇ ਜੀ। ਤੇ ਨਾਲ ਲਿਆਂਦਾ ਜੀ ਮੱਕੀ ਦਾ ਆਟਾ। ਹੁਣ ਥੋੜ੍ਹਾ ਲਿਆਂਦਾ ਮੱਕੀ ਦਾ, ਜਿਉਂ ਜਿਉਂ ਗਰਮੀ ਆਊਗੀ ਫਿਰ ਮੱਕੀ ਦੀਆਂ ਵਧੀਆ ਲੱਗਣੋਂ ਹਟ ਜਾਂਦੀਆਂ ਨੇ। ਹਜੇ ਥੋੜ੍ਹਾ ਜਿਹਾ ਲਿਆਂਦਾ ਜੀ। ਸਵੇਰੇ ਕਈ ਵਾਰੀ ਦਹੀਂ ਨਾਲ ਬਣਾਈਆਂ ਜਾਂਦੀਆਂ ਨੇ, ਲੂਣ ਮਿਰਚ ਲਾ ਕੇ, ਜਾਂ ਮੇਥੇ ਵਾਲੀਆਂ ਬਣਾ ਲੈਂਦੀਆਂ ਨੇ, ਤਾਂ ਕਰਕੇ ਹਜੇ ਮੱਕੀ ਦਾ ਆਟਾ ਵਰਤਿਆ ਜਾਂਦਾ ਹੈ। ਇਹ ਇੱਥੇ ਇੱਕ ਲਖਤ ਡਿੱਗ ਪਿਆ ਜੀ ਆਟਾ ਵਿੱਚ, ਉਹਦੇ ਨਾਲ ਉੱਡ ਗਿਆ ਥੋੜ੍ਹਾ ਜਿਹਾ। ਹੁਣ ਆਪਾਂ ਢੋਲੀ ਨਹੀਂ ਧੋਤੀ ਜੀ, ਝਾੜ ਕੇ ਇਸੇ ਤਰ੍ਹਾਂ ਆਟਾ ਪਾ ਦਿੱਤਾ। ਜਦੋਂ ਜਿਵੇਂ ਜਿਵੇਂ ਗਰਮੀ ਆਊਗੀ ਫਿਰ ਢੋਲੀ ਨੂੰ ਧੋ ਕੇ ਚੰਗੀ ਤਰ੍ਹਾਂ ਧੁੱਪ ਲਵਾ ਕੇ ਆਟਾ ਪਾਉਣਾ ਪੈਂਦਾ ਹੈ। ਪਰ ਠੰਡ ਵਿੱਚ ਆਟਾ ਖਰਾਬ ਨਹੀਂ ਹੁੰਦਾ ਜੀ, ਵਧੀਆ ਰਹਿੰਦਾ ਹੈ। ਗਰਮੀ ਦੇ ਵਿੱਚ ਛੇਤੀ ਖਰਾਬ ਹੋ ਜਾਂਦਾ ਆਟਾ। ਇਹ ਆਪਾਂ ਕਣਕ ਦਾ ਆਟਾ ਪਾ ਦਿੱਤਾ ਜੀ। ਥੈਲੇ ਆਪਾਂ ਹੀ ਇਕੱਠੇ ਕਰਕੇ ਰੱਖ ਲਾਂਗੇ ਜੀ, ਫਿਰ ਮੱਝਾਂ ਮੂਹਰੇ ਝਾੜ ਲਵਾਂਗੇ, ਝਾੜ ਕੇ ਧੋ ਕੇ ਥੈਲਾ ਫੇਰ ਰੱਖ ਲਾਂਗੇ। ਤੇ ਹੁਣ ਪਾ ਲਾਂਗੇ ਜੀ ਮੱਕੀ ਦਾ ਆਟਾ, ਥੋੜ੍ਹਾ ਜਿਹਾ ਸੀਗਾ, ਉਹਦੇ ਵਿੱਚ ਹੀ ਪਾ ਦਾਂਗੇ ਆਪਾਂ। ਨਿੱਕੇ ਨਿੱਕੇ ਕੰਮ ਤਾਂ ਸਾਰਾ ਦਿਨ ਹੀ ਰਹਿੰਦੇ ਨੇ ਜੀ, ਕਦੇ ਕੋਈ ਕਦੇ ਕੋਈ ਐਕਸਟਰਾ ਵੀ ਕਰਨੇ ਹੁੰਦੇ ਨੇ ਵਿੱਚ ਡੇਲੀ ਦੇ। ਇਹ ਆਪਾਂ ਥੋੜ੍ਹੀ ਮੁਕਾਇਆ ਜੀ ਆਟਾ। ਬਾਹਰ ਜਾ ਕੇ ਦੋਨੇ ਥੈਲੇ ਚੰਗੀ ਤਰ੍ਹਾਂ ਝਾੜ ਲਾਂਗੇ। ਉਸ ਤੋਂ ਬਾਅਦ ਫਿਰ ਆਪਾਂ ਗੁੰਨਾਂਗੇ ਜੀ ਆਟਾ। ਨਾਲੇ ਛੋਟੇ ਪੀਪੇ 'ਚ ਪਾ ਲੈਂਦੇ ਹਾਂ ਮੱਕੀ ਦਾ ਆਟਾ, ਕਣਕ ਦਾ ਵੱਡੀ ਢੋਲੀ 'ਚ ਪਾਉਣਾ ਹੁੰਦਾ।
ਝਾੜ ਆਈਆਂ ਜੀ ਤੋਰੀਆਂ ਆਪਾਂ। ਹੁਣ ਲਾਵਾਂਗੇ ਜੀ ਆਪਾਂ ਸਾਗ ਨੂੰ ਤੜਕਾ। ਤੇ ਇੱਧਰ ਆਟਾ ਸਾਣ ਕੇ ਰੱਖਿਆ ਹੋਇਆ ਆਪਣਾ, ਬਾਅਦ ਦੇ ਵਿੱਚ ਗੁੰਨਾਂਗੇ ਆਟਾ। ਤੜਕਾ ਲਾ ਲਾਂਗੇ ਜੀ ਦੇਸੀ ਘਿਓ ਦਾ ਆਪਾਂ, ਥੋੜ੍ਹਾ ਜਿਹਾ ਘਿਓ ਪਾ ਲਿਆ। ਇਹ ਸਾਗ ਆਪਾਂ ਨਹੀਂ ਬਣਾਇਆ ਜੀ, ਪਿੰਡੋਂ ਆਇਆ ਸਾਗ ਆਪਣੀ ਮੰਮੀ ਉਹਨਾਂ ਨੇ ਬਣਾ ਕੇ ਭੇਜ ਦਿੱਤਾ ਸੀ। ਜਾਗੋ ਤੇ ਜਾਣ ਕਰਕੇ ਜੀ ਉਹਨਾਂ ਨੇ ਬਣਾ ਕੇ ਭੇਜਤਾ ਸੀ ਵੀ ਦਾਲ ਪਾਣੀ ਨਹੀਂ ਬਣਨਾ ਇਕੱਲੀ ਦੂਰ ਤੋਂ ਆ ਕੇ। ਤੇ ਆਪਾਂ ਹੁਣ ਸਾਗ ਨੂੰ ਲਾ ਲੈਂਦੇ ਹਾਂ ਜੀ ਤੜਕਾ। ਹੁਣ ਤਾਂ ਸਾਗ ਵੀ ਗਿਆ ਜੀ, ਇੱਕ ਅੱਧੀ ਵਾਰੀ ਦਾ ਹੀ ਹੈ, ਖਤਮ ਹੋ ਗਿਆ ਸਾਗ, ਕਿਸੇ ਕਿਸੇ ਦਾ ਹੀ ਹੈ ਹੁਣ ਤਾਂ। ਲਸਣ ਤੇ ਪਿਆਜ਼ ਦਾ ਤੜਕਾ ਲਾਵਾਂਗੇ ਜੀ ਆਪਾਂ, ਅਦਰਕ ਵਗੈਰਾ ਨਹੀਂ ਪਾਇਆ ਹੈਗਾ, ਇਹ ਦੋ ਚੀਜ਼ਾਂ ਹੀ ਪਾਈਆਂ ਨੇ। ਤੜਕੇ ਦੇ ਵਿੱਚ ਪਿਆਜ਼ ਮੈਂ ਜ਼ਰੂਰ ਪਾਉਂਦੀ ਹੁੰਦੀ ਹਾਂ ਜੀ। ਸਾਗ ਬਣਾਉਣ ਵੇਲੇ ਪਿਆਜ਼ ਨਹੀਂ ਪਾਉਂਦੇ, ਪਰ ਤੜਕੇ 'ਚ ਛੋਟਾ ਪਿਆਜ਼ ਜ਼ਰੂਰ ਪਾਉਂਦੇ ਹੁੰਦੇ ਇੱਕ ਕੱਟ ਕੇ। ਅਦਰਕ ਵੀ ਪਾ ਲੈਂਦੇ ਹੁੰਦੇ ਜੀ, ਪਰ ਅੱਜ ਨਹੀਂ ਪਾਇਆ ਹੈਗਾ ਤੜਕੇ ਦੇ ਵਿੱਚ। ਇਹ ਸਾਰੇ ਸਾਗ ਨੂੰ ਆਪਾਂ ਤੜਕਾ ਲਾ ਲਾਂਗੇ, ਦੋ ਟਾਈਮ ਸਰ ਜੂਗਾ ਜੀ ਆਪਣਾ। ਇਹ ਜਾਗੋ ਤੋਂ ਅਗਲਾ ਦਿਨ ਹੈ ਜੀ ਸਵੇਰ ਦਾ। ਲਸਣ ਆਪਣਾ ਭੁੱਜ ਗਿਆ ਸੀਗਾ ਜੀ, ਉਹਦੇ ਵਿੱਚ ਆਪਾਂ ਹੁਣ ਪਿਆਜ਼ ਪਾ ਲਿਆ। ਜ਼ਿਆਦਾ ਨਹੀਂ ਭੁੰਨਣਾ ਇਹਨੂੰ ਵੀ, ਪਿਆਜ਼ ਨੂੰ ਕੱਚਾ ਪਾਣੀ ਜਿਹਾ ਕੱਢ ਕੇ ਇਹਦਾ ਫਿਰ ਇਹਦੇ ਵਿੱਚ ਸਾਗ ਪਾ ਦਾਂਗੇ। ਥੋੜ੍ਹਾ ਜਿਹਾ ਕਰੰਚੀ ਜਿਹਾ ਵੀ ਰਹੇ ਪਿਆਜ਼, ਫਿਰ ਵਧੀਆ ਲੱਗਦਾ ਜੀ। ਇਹ ਆਪਾਂ ਆਟਾ ਸਾਣ ਕੇ ਰੱਖਿਆ ਹੋਇਆ। ਇਹ ਭਾਜੀ ਆਈ ਹੈ ਜੀ, ਜਾਗੋ ਤੇ ਗਏ ਸੀ, ਹੋਰ ਵਿਆਹ ਦੀ ਭਾਜੀ ਆ ਗਈ। ਇੱਕ ਭੈਣ ਕਹਿੰਦੀ ਸੀ ਪਿਛਲੀ ਵੀਡੀਓ 'ਚ, ਭੈਣੇ ਤੁਹਾਡੇ ਡੱਬੇ ਬਹੁਤ ਆਉਂਦੇ ਨੇ, ਤੇ ਅੱਜ ਭੈਣੇ ਹੋਰ ਭਾਜੀ ਆ ਗਈ ਜੀ। ਹਜੇ ਇੱਕ ਵਿਆਹ ਹੋਰ ਹੈ ਜੀ, ਉਹ ਥੋੜ੍ਹੇ ਦਿਨ ਠਹਿਰ ਕੇ। ਇਹ ਸਾਗ ਪਾ ਲਿਆ ਜੀ ਆਪਾਂ। ਸਵੇਰੇ ਸਵੇਰੇ ਧੁੱਪ ਆ ਜਾਂਦੀ ਹੈ ਰਸੋਈ ਦੇ ਵਿੱਚ। ਗਰਮੀ 'ਚ ਔਖਾ ਲੱਗਦਾ ਜੀ, ਠੰਡ 'ਚ ਤਾਂ ਵਧੀਆ ਵੀ ਧੁੱਪ ਆਉਂਦੀ ਹੈ, ਫਿਰ ਗਰਮੀ ਦੇ ਵਿੱਚ ਸ਼ੀਸ਼ੇ 'ਤੇ ਸੇਕ ਮਾਰਨ ਲੱਗ ਜਾਂਦਾ। ਥੋੜ੍ਹਾ ਥੋੜ੍ਹਾ ਪਾ ਲਾਂਗੇ ਜੀ ਲੂਣ ਮਿਰਚ ਆਪਾਂ। ਤੜਕਾ ਲਾਉਣ ਨਾਲ ਲੂਣ ਮਿਰਚ ਘੱਟ ਜਾਂਦਾ, ਉਹ ਹਿਸਾਬ ਨਾਲ ਆਪਾਂ ਬਿਲਕੁਲ ਥੋੜ੍ਹਾ ਥੋੜ੍ਹਾ ਪਾਵਾਂਗੇ।
ਸਾਰੇ ਭੈਣ ਭਰਾਵਾਂ ਦਾ ਆਪਣੇ ਚੈਨਲ ਤੇ ਆਉਣ ਲਈ, ਸੋਹਣੇ ਸੋਹਣੇ ਕਮੈਂਟ ਕਰਨ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਇਸੇ ਤਰ੍ਹਾਂ ਆਪਣਾ ਪਿਆਰ ਤੇ ਸਾਥ ਬਣਾਈ ਰੱਖਣਾ ਜੀ। ਤੇ ਜਿਹੜੇ ਭੈਣ ਭਰਾ ਨਵੇਂ ਆਏ ਨੇ ਆਪਣੇ ਚੈਨਲ ਤੇ, ਪਲੀਜ਼ ਰਿਕੁਐਸਟ ਹੈ ਜੀ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਇੱਥੇ ਥੋੜਾ ਜਿਹਾ ਹਨੇਰਾ ਪਤਾ ਨਹੀਂ ਕਿਉਂ ਹੋ ਗਿਆ ਜੀ, ਲਾਈਟਾਂ ਤਾਂ ਲੱਗੀਆਂ ਹੋਈਆਂ ਸੀ। ਇਹ ਕੈਮਰੇ ਦੇ ਵਿੱਚ ਹੀ ਹੋ ਗਿਆ ਜੀ ਕੁਛ। ਤੇ ਨਾਲ ਬਣਾ ਲੈਂਦੇ ਹਾਂ ਜੀ ਆਪਾਂ ਲੱਸੀ, ਦਹੀਂ ਵੀ ਘੋਟ ਕੇ ਰੱਖ ਲੈਂਦੇ ਹਾਂ। ਸਾਗ ਆਪਣਾ ਗਰਮ ਹੋ ਜੂਗਾ। ਦਹੀਂ ਵੀ ਬਣਾਉਂਦੇ ਹੁੰਦੇ ਹਾਂ ਜੀ ਲੱਸੀ ਵੀ ਅਸੀਂ ਨਹੀਂ ਰਿੜਕਦੇ, ਪਰ ਬਣਾਉਂਦੇ ਜ਼ਰੂਰ ਹਾਂ ਜੀ ਦੋਨੇ। ਪਹਿਲਾਂ ਜਦੋਂ ਮੁੱਲ ਲੈਂਦੇ ਸੀਗੇ ਦੁੱਧ, ਮੱਝ ਹਟੀ ਹੋਈ ਸੀ ਆਪਣੀ, ਉਦੋਂ ਬੱਚੇ ਪੀਣ ਲੱਗ ਗਏ ਦਹੀਂ ਵਾਲੀ ਬਣਾਈ ਹੋਈ, ਤੇ ਹੁਣ ਕਹਿੰਦੇ ਨੇ ਮੰਮੀ ਦਹੀਂ ਵਾਲੀ ਬਣਾਓ, ਦੂਜੀ ਸਾਨੂੰ ਵਧੀਆ ਨਹੀਂ ਲੱਗਦੀ। ਪਰ ਜਦੋਂ ਘਿਓ ਕਰਨਾ ਹੁੰਦਾ ਜੀ, ਫਿਰ ਆਪਾਂ ਰਿੜਕ ਲੈਂਦੇ ਹਾਂ। ਇਹ ਸਾਗ ਦੇ ਵਿੱਚ ਥੋੜਾ ਜਿਹਾ ਗਰਮ ਕਰਕੇ ਪਾਣੀ ਪਾ ਲਿਆ ਜੀ। ਘੱਟ ਸੇਕ ਦੇ ਉੱਤੇ ਰੱਖ ਦਾਂਗੇ ਆਪਾਂ ਗੈਸ, ਸਾਗ ਹੌਲੀ ਹੌਲੀ ਗਰਮ ਹੋ ਜਾਊਗਾ। ਇਹ ਆਪਾਂ ਆਟਾ ਗੁੰਨ ਲਿਆ ਜੀ, ਹੁਣ ਬਣਾਵਾਂਗੇ ਰੋਟੀ। ਉਹੀ ਪਾਇਆ ਜੀ ਆਪਾਂ ਥੋੜਾ ਜਿਹਾ ਕਣਕ ਦਾ ਆਟਾ, ਮੱਕੀ ਦਾ ਵੱਧ ਪਾਉਂਦੇ ਹਾਂ, ਕਣਕ ਦਾ ਘੱਟ। ਮਿੱਸੀਆਂ ਰੋਟੀਆਂ ਬਣਾ ਲਾਂਗੇ ਆਪਾਂ, ਸਾਗ ਨਾਲ ਵਧੀਆ ਲੱਗਦੀਆਂ ਨੇ। ਬੱਚੇ ਵੀ ਖਾ ਲੈਂਦੇ ਨੇ ਜੀ ਮੱਕੀ ਦੀ ਰੋਟੀ, ਕਈ ਬੱਚੇ ਨਹੀਂ ਖਾਂਦੇ ਹੁੰਦੇ, ਪਰ ਇਹ ਖਾ ਲੈਂਦੇ ਨੇ ਜੀ। ਗਰਮੀ ਗਰਮੀ ਆਪਾਂ ਸਾਰੀਆਂ ਕਣਕ ਦੀਆਂ ਖਾਣੀਆਂ ਨੇ ਜੀ, ਮੱਕੀ ਦੀ ਰੋਟੀ ਵੀ ਖਾਣੀ ਚਾਹੀਦੀ ਹੈ ਜੀ ਬਦਲਵੀਂ। ਕਣਕ ਦੀਆਂ ਤਾਂ ਆਪਾਂ ਕਿੰਨੇ ਮਹੀਨੇ ਖਾਣੀਆਂ ਨੇ ਗਰਮੀ 'ਚ, ਮੱਕੀ ਦੀਆਂ ਥੋੜਾ ਟਾਈਮ ਖਾਣੀਆਂ ਹੁੰਦੀਆਂ ਨੇ। ਤਵਾ ਆਪਣਾ ਗਰਮ ਹੋਣ ਲਈ ਰੱਖਿਆ ਹੋਇਆ। ਤੇ ਵਿਆਹ ਜਾਣ ਕਰਕੇ ਕੰਮ ਸਾਰੇ ਖਿੰਡ ਜਾਂਦੇ ਨੇ ਜੀ, ਬਹੁਤ ਜ਼ਿਆਦਾ ਕੰਮ ਵਧਿਆ ਪਿਆ। ਸੈਟਿੰਗ ਕਰਨੀ ਪਊਗੀ, ਇੱਕ ਦੋ ਦਿਨਾਂ 'ਚ ਘਰ ਸੈੱਟ ਆਊਗਾ। ਜਦੋਂ ਥੋੜਾ ਟਾਈਮ ਵੀ ਕਿਤੇ ਜਾਣਾ ਹੋਵੇ ਤਾਂ ਕੰਮ ਸਾਰੇ ਹਿੱਲ ਜਾਂਦੇ ਨੇ ਜੀ ਆਪਦੀ ਸੈਟਿੰਗ ਤੋਂ।
ਇਕੱਲੇ ਜਾਣੇ ਦੇ ਹੋਣ ਕਰਕੇ ਕਾਹਲੀ ਕਾਹਲੀ 'ਚ ਫਿਰ ਜਿੰਨੇ ਕੰਮ ਹੁੰਦੇ ਨੇ ਜੀ, ਫਟਾਫਟ ਕਰਕੇ ਚਲੇ ਜਾਂਦੇ ਹਾਂ, ਸਾਰੇ ਕੰਮ ਨਹੀਂ ਹੁੰਦੇ। ਮੱਝਾਂ ਕਰਕੇ ਕੰਮ ਵੱਧ ਹੁੰਦਾ। ਇੱਕ ਰੋਟੀ ਆਪਾਂ ਪਾ ਲਈ ਜੀ ਤਵੇ ਤੇ, ਦੂਸਰੀ ਬਣਾ ਲਾਂਗੇ। ਮੈਂ ਪਾਣੀ ਹੱਥੀਂ ਬਣਾਉਣੀ ਹੁੰਦੀ ਹਾਂ, ਕਈ ਭੈਣਾਂ ਘਿਓ ਦਾ ਹੱਥ ਲਾ ਕੇ ਬਣਾ ਲੈਂਦੀਆਂ ਨੇ, ਪਰ ਮੈਨੂੰ ਪਾਣੀ ਹੱਥੀਂ ਬਣਾਉਣ ਦੀ ਆਦਤ ਪਈ ਹੋਈ ਹੈ। ਸਾਗ ਨਾਲ ਤਾਂ ਮੱਕੀ ਦੀ ਰੋਟੀ ਸਵਾਦ ਲੱਗਦੀ ਹੈ ਜੀ। ਜੇ ਵੀਡੀਓ ਵਧੀਆ ਲੱਗਦੀ ਹੁੰਦੀ ਹੈ ਜੀ ਤਾਂ ਕਮੈਂਟ ਜ਼ਰੂਰ ਕਰਿਆ ਕਰੋ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ ਜੀ। ਦੂਸਰੇ ਗੈਸ ਤੇ ਰਾੜ ਲਾਂਗੇ ਜੀ ਆਪਾਂ ਰੋਟੀ, ਇੱਕ ਤੇ ਬਣਾਈ ਚੱਲਾਂਗੇ। ਇਹ ਤਵੇ ਦੀ ਆਪਣੀ ਡੰਡੀ ਟੁੱਟ ਗਈ ਸੀ, ਲਵਾਉਣ ਦੀ ਘੋਲ ਹੈ ਜੀ ਉਹ। ਫਿਰ ਤਾਂ ਤਵਾ ਚੱਕ ਕੇ ਉਸੇ ਤੇ ਵੀ ਰਾੜੀਆਂ ਜਾਂਦੀਆਂ ਨੇ, ਫਿਰ ਇਹ ਬਿਨਾਂ ਡੰਡੀ ਤੋਂ ਚੱਕਣਾ ਔਖਾ ਜੀ, ਤਵਾ ਗਰਮ ਜ਼ਿਆਦਾ ਹੁੰਦਾ। ਇਹ ਡੱਬੇ ਦੇ ਵਿੱਚ ਪਿਆ ਜੀ ਇੱਧਰ ਸਾਈਡ ਤੇ ਕਣਕ ਦਾ ਆਟਾ ਤਿੰਨ ਚਾਰ ਰੋਟੀਆਂ ਦਾ। ਇਹਦੀਆਂ ਵੀ ਮਗਰੋਂ ਆਪਾਂ ਰੋਟੀਆਂ ਬਣਾ ਕੇ ਮੱਝਾਂ ਨੂੰ ਪਾ ਦਾਂਗੇ। ਚੰਗੀ ਤਰ੍ਹਾਂ ਸੇਕ ਲਾਂਗੇ ਜੀ ਰੋਟੀ, ਕਿਤੋਂ ਕੱਚੀ ਨਾ ਰਹੇ। ਚੁੱਲ੍ਹੇ ਵਾਲੀ ਰੋਟੀ ਵੱਧ ਸਵਾਦ ਹੁੰਦੀ ਹੈ ਜੀ ਗੈਸ ਨਾਲੋਂ। ਗੈਸ ਦੀ ਰੋਟੀ ਉਨੀ ਸਵਾਦ ਨਹੀਂ ਲੱਗਦੀ। ਜਲਦੀ ਦੇ ਮਾਰੇ ਕਈ ਵਾਰੀ ਬਣਾ ਲੈਂਦੇ ਹਾਂ ਜੀ। ਅੱਜ ਦੀ ਵੀਡੀਓ ਇੰਨੀ ਜੀ, ਮਿਲਾਂਗੇ ਕਿਸੇ ਹੋਰ ਵੀਡੀਓ ਦੇ ਨਾਲ। ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰਨਾ ਜੀ।